ਆਹ ਵੇਖੋ ਸਾਹਮਣੇ ਇਹ ਘਾਰ ਹੀ ਆ ਹੁਣ ਉਹ ਵੇਖੋ ਅੱਠ ਅੱਠ ਪਾਣੀ ਮਗੰਦੇ ਆ ਟੋਟਰ ਤੇ ਵਿੱਚੋਂ ਘਰ ਕਹਿਗੇ ਆ ਉਹ ਤੇ ਨਾ ਕਿਤੇ ਆਪਾਂ ਪਾਣੀ ਇੱਕ ਸਾਲ ਵਿੱਚੋਂ ਨਾਗਾ ਪੈਂਦਾ ਦੂਜੇ ਸਾਲ ਆ ਜਾਂਦਾ ਕਿਉਂਕਿ ਸਤਲੋਈ ਤੇ ਬਿਆਸ ਦੋਵੇਂ ਇਕੱਠੇ ਹੋ ਜਾਂਦੇ ਨੇ ਇੱਥੇ ਆ ਕੇ ਰੀਗੇ ਪੀਓ ਜਦੋਂ ਪਿਛੇ ਪਾੜਾਂ 'ਚ ਮੀਂਹ ਪੈਣਾ ਇੱਥੇ ਪਾਣੀ ਆਉਣਾ ਹੀ ਆਉਣਾ ਵਾ ਵੀ ਇਹ ਤੇ ਵਿਚਾਰੇ ਤਗੜੇ ਆ ਪਤਾ ਨਹੀਂ ਕਿਵੇਂ ਆਪਦੀ ਜ਼ਿੰਦਗੀ ਕੱਟੀ ਜਾਂਦੇ ਆ ਪੈਸੇ ਪਵਾ ਦੂੰਗਾ ਜਿਹੜੇ ਪਸ਼ੂ-ਪਸ਼ੂ ਮਰੇ ਆ ਨਾ ਪਣਾ ਭਰਾਣ ਜਾਂ ਰੁੜ ਗਏ ਆ ਉਹ ਮੜਾ ਜਾਣਾ ਲਿਖਾ ਦਿਓ ਮੈਂ ਡੀਸੀ ਨੂੰ ਕਹਿ ਕੇ ਤੋਂ ਮੈਂ ਤੁਹਾਡਾ ਕਰਾ ਦੂੰਗਾ ਆ ਵੀਡੀਓ ਬਖਾਰੀ ਖਾਨੀ ਮਰੀ ਗਈ ਮੈਂ ਕਹਾਂ ਤੁਹਾਡੀ ਮਤ ਕਰਾਂ ਕਿਹੇ ਗੱਲਾਂ ਘਬਰਾਉਣਾ ਤੁਸੀਂ ਕੋਈ ਗੱਲ ਨਹੀਂ ਥੱਲੇ ਆ ਤੁਸੀਂ ਵੇਖ ਸਕਦੇ ਕਿੱਡਾ ਪਾੜ ਪੈ ਗਿਆ ਵਾ ਇਸ ਤਰ੍ਹਾਂ ਹੀ ਪਹਿਲਾਂ ਉੱਥੋਂ ਪਾੜ ਪਿਆ ਤੇ ਉਹ ਸਾਰੀ ਡੇਕੇ ਵਿੱਚ ਡਿੱਗ ਪਈ ਆ ਤੇ ਆ ਹੁਣ ਆਸਟ ਤੱਕ ਹੀ ਸਾਰਾ ਪਾੜ ਪੈ ਗਿਆ ਥੱਲੇ ਹਾਂਜੀ ਸਰ ਜੀਸੀਬੀ ਤੇ ਟਰਾਲੀਆਂ ਮੰਗਾ ਇੱਥੇ ਜਿੱਥੇ ਪਿੱਛੇ ਬੰਦ ਏ ਢਾਲ ਕੇ ਉਹ ਤੋੜੇ ਵਾਵਾ ਇੱਥੇ ਤੋੜੇ ਆ ਨੀਗੇ ਸੰਗਤ ਵਾਧੂ ਆ ਸੰਗਤ ਵਾਧੂ ਤੋੜੇ ਆ ਨੀਗੇ ਤੇ ਪਿੱਛੋਂ ਜੀਸੀਬੀ ਨਾਲ ਲੋਡ ਕਰਕੇ ਤੇ ਮੰਗਾਈਏ ਤੋੜੇ ਛੇਤੀ ਆ ਛੇਤੀ ਮੰਗਾਲਾ ਮਿੰਟ ਮਾਰ ਬੰਦੇ ਇੱਥੋਂ 30 40 ਛੱਡੋ ਉੱਥੇ ਪਿੰਦੇ ਬੰਦੇ 30 40 ਉੱਥੇ ਖੜਾ ਉਹਨਾਂ ਤੇ ਨੂੰ ਜੀਸੀਬੀ ਆ ਜਾਣੀ ਆ ਚਲੋ ਮੇਰੇ ਵੀਰ ਚਲੋ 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 ਲਿਆ ਛੋਕ ਰੱਖ ਮੋਢੇ ਤੇ ਲਿਆਓ ਚੋਕੇ ਖੋਲਣਾ ਫਿਰ ਤੋੜੇ ਲਿਆਓ ਚੋਕੇ ਮੇਰੇ ਭਰਾ ਪਿੰਡ ਕੋੜਮ ਬਸਤੀ ਲਾਲ ਸਿੰਘ ਲਾਗੇ ਉਥੇ ਸੰਗਤ ਦੀ ਸੇਵਾ ਕਰਦੇ ਪਏ ਹਾਂ ਜਦੋਂ ਮੈਨੂੰ ਇਹਨਾਂ ਸਾਥੀਆਂ ਦਾ ਫੋਨ ਗਿਆ ਤੇ ਉਸੇ ਵੇਲੇ ਆ ਗਏ ਆ ਨਾਲ ਸਾਰੇ ਪ੍ਰਸ਼ਾਸਨ ਨੂੰ ਫੋਨ ਕਰਕੇ ਸੱਦ ਲਿਆ ਨਾਲ ساری ਸੰਗਤ ਆ ਗਈ ਇੱਕੀ ਦਾਮੀ ਲਗਭਗ 70 ਫੁੱਟ ਡੇਗ ਡੇਗ ਪੀ ਤੇ ਜਿਹੜੇ ਕਿ ਸੜਕ ਵੀ ਪਟਣੀ ਸ਼ੁਰੂ ਹੋ ਗਈ ਜੇ ਨਾਲ ਸੰਗਤ ਪੈਂਦੀ ਤੇ ਮੈਨੂੰ ਮੇਰੇ ਅੱਧੇ 10 ਮਿੰਟਾਂ ਦੇ ਵਿੱਚ ਵਿੱਚ ਸਾਰਾ ਬੰਨ ਟੁੱਟ ਕੇ ਤੇ ਪਾਣੀ ਦੂਜੇ ਬੰਨੇ ਨਿਕਲ ਜਾਣਾ ਬੜਾ ਵੱਡਾ ਨੁਕਸਾਨ ਹੋਣਾ ਹੈ ਇਹ ਸੰਗਤ ਦਾ ਹੀ ਸੁਜੋਗ ਹੈ ਵੀ ਸੰਗਤ ਪੈ ਗਈ ਆ ਤੁਸੀਂ ਵੇਖਣਦੇ ਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆ ਗਈ ਆ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਜੀਸੀਪੀ ਮਸ਼ੀਨਾਂ ਆ ਗਈਆਂ ਤੇ ਜਿੱਥੇ ਸੰਗਤ ਹੋਵੇ ਸੰਗਤ ਦੇ ਵਿੱਚ ਪਰਮਾਤਮਾ ਵੱਸ ਜਾਂਦਾ ਅਕਾਲ ਪੁਰਖ ਵਾਹਿਗੁਰੂ ਵੱਸ ਜਾਂਦਾ ਉਦੋਂ ਸਾਰੇ ਕੰਮ ਜਿਹੜੇ ਉਹ ਠੀਕ ਹੋ ਜਾਂਦੇ ਆ ਸਾਰਿਆਂ ਦੀਆਂ ਜਿਹੜੀਆਂ ਅਰਦਾਸਾਂ ਬੇਨਤੀਆਂ ਨੇ ਉਹ ਕਬੂਲ ਕਰੇ ਸੱਚੇ ਪਾਤਸ਼ਾਹ ਹੁਣ ਜਿਹੜੀ ਬਰਸਾਤ ਆ ਇਹ ਰੁਕੇ ਤੇ ਮੌਸਮ ਜਿਹੜਾ ਮੋੜ ਦੀ ਤਰ੍ਹਾਂ ਸਹੀ ਹੋਵੇ ਆ ਪਾਣੀ ਲੱਥੇ ਤੇ ਲੋਕਾਂ ਦੀਆਂ ਜ਼ਮੀਨਾਂ ਵਧਰਉਣ ਤੇ ਗਾਂ ਇੰਨਾ ਪੜਾ ਭਰਾਵਾਂ ਦੀਆਂ ਸੀ ਕਣਕਾਂ ਬਜਾਈਏ ਇੰਨਾ ਪੜਾ ਭਰਾਵਾਂ ਦੀ ਬਾਹ ਫੜ ਗਈ